ਮੈਂ ਜੀ ਆ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਪੱਗ ਵਸੇ ਨੇ ਦਾ ਮੇਰੇ ਨਾਲ ਸੰਤੋਖਿਲ ਜੀ ਰਾਸ਼ਟਰੀ ਚੇਅਰਮੈਨ ਸਾਡੀ ਹੋਰ ਵੀ ਕਾਰਗਰਨੀ ਇੱਥੇ ਹੈਗੀ ਹੈ ਦੇਖੋ ਜੀ 9:20 ਤੇ ਪ੍ਰਵੀਨ ਜੀ ਤੇ ਗੋਲੀ ਚਲਦੀ ਆ ਕੁਛ ਹਨ ਬਛਤੇ ਲੋਕ ਜਿਹੜੇ ਅਗੇ ਗੋਲੀ ਮਾਰਦੇ ਤਿੰਨ ਰਾਉਂਡ ਫਾਇਰ ਕਰਦੇ ਇੱਕ ਗੋਲੀ ਇਹਨਾਂ ਨੂੰ ਲੱਗਦੀ ਜਿਹੜੀ ਅੱਜ ਵੀ ਇਹਨਾਂ ਦੇ ਸਰੀਰ ਦੇ ਅੰਦਰ ਹੈ ਇਹ ਗੋਲੀ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਦਾ ਜਵਾਬ ਪੁੱਛਨੇ ਆ ਵੀ ਇਹ ਲੋਕ ਕੌਣ ਸੀ ਸਾਡੇ ਬੰਦੇ ਦੇ ਹਮਲਾ ਹੋਇਆ ਇਹ ਗੱਲ ਤਾਂ ਕਲੀਅਰ ਹੈ ਜੀ ਗੋਲੀ ਚੱਲੀ ਇਹ ਵੀ ਗੱਲ ਕਲੀਅਰ ਹੈ ਇਹ ਉੱਚ ਅਧਿਕਾਰੀ ਕਿਨੇ ਇਹ ਪ੍ਰਸ਼ਾਸਨ ਦੱਸੇ ਉਹਨਾਂ ਲੋਕਾਂ ਨੂੰ ਫੜ ਕੇ ਕੀ ਲੱਗਦਾ ਕਿ ਇਹ ਆਪਸੀ ਕੋਈ ਰੰਜਿਸ਼ ਸੀ ਜਾਂ ਪਾਰਟੀ ਬਾਜ਼ੀ ਕਰਕੇ ਹਿੰਦੂਚਾਰਾ ਆਉਣ ਕਰਕੇ ਨਿਸ਼ਾਨਾ ਬਣਾਇਆ ਗਿਆ ਦੇਖੋ ਜੀ ਸਾਡੀ ਜਿਹੜੀ ਸ਼ੰਕਾ ਹੈ ਦੇਖੋ ਮੈਂ ਇਸ ਗੱਲ ਨੂੰ ਸਿੱਟਾ ਨਹੀਂ ਕਹਿ ਸਕਦਾ ਪੂਰਾ ਪ੍ਰੋਪਰ ਸ਼ੰਕਾ ਹੈ ਵੀ ਸਾਡੇ ਨਾਲ ਇਹ ਬੰਦਾ ਐਕਟਿਵ ਸੀ 12 ਸਾਲ ਤੋਂ ਇਹ ਬੰਦਾ ਸ਼ਿਵ ਸੈਨਾ ਤੋਂ ਲੈ ਕੇ ਭਗਵਾਨ ਸੈਨਾ ਤੱਕ ਮੇਰੇ ਨਾਲ ਕੰਮ ਕਰ ਚੁੱਕਾ ਹੈ ਤੇ ਕਰ ਰਿਹਾ ਹੈ ਅਜੇ ਤੱਕ ਇਹ ਬੰਦਾ ਜਿਹੜਾ ਇੰਨਾ ਵਧੀਆ ਬੰਦਾ ਹੈ ਵੀ ਜਦੋਂ ਇਹਨੂੰ ਗੋਲੀ ਲੱਗੀ ਇੰਨਾ ਦਲੇਰ ਆ ਆਪ ਵੀ ਮੋਰਸਲ ਚਲਾ ਕੇ ਇੱਥੇ ਤੱਕ ਆਉਂਦਾ ਹੈ ਇਹ ਆਪਣੇ ਡਾਕਟਰ ਕੋ ਇੱਥੇ ਇਲਾਜ ਕਰੋਂਦਾ ਮੈਂ ਪ੍ਰਸ਼ਾਸਨ ਕੋਲ ਇਸ ਗੱਲ ਦੀ ਇਹ ਗੱਲ ਮੈਂ ਪ੍ਰਸ਼ਾਸਨ ਦੇ ਸੁਣਦਾ ਹਮੇਸ਼ਾ ਪ੍ਰਸ਼ਾਸਨ ਕਹਿੰਦਾ ਹੈ ਕਿ ਆਪਣੇ ਕਹਾਓ ਬਿਆਨ ਦਿੰਦੇ ਨੇ ਝੜਕਾਓ ਗੱਲ ਕਰਦੇ ਆ ਪਰ ਅੱਜ ਅਸੀਂ ਕੋਆਪਰੇਟ ਕਰਦੇ ਆ ਅੱਜ ਮੈਂ ਪ੍ਰਸ਼ਾਸਨ ਨਾਲ ਕੋਆਪਰੇਟ ਕਰਦਾ ਮੈਂ ਪੁੱਛਣਾ ਚਾਹੁੰਦਾ ਹੈ ਕਿ ਸਾਨੂੰ ਕਦੋਂ ਤੱਕ ਰਿਜ਼ਲਟ ਮਿਲੇਗਾ ਕੋਈ ਵੀ ਉੱਚ ਅਧਿਕਾਰੀ ਸਾਡੇ ਐਸਐਚਓ ਸਾਹਿਬ ਆਏ ਮਾਨ ਜੋ ਡੀਐਸਪੀ ਸਾਹਿਬ ਆਏ ਪਰ 10 10 ਮਿੰਟ ਆਏ ਉਹਦੀ ਸੁਰੱਖਿਆ ਲਈ ਅਜੇ ਤੱਕ ਕੋਈ ਗਾਰਡ ਨਹੀਂ ਲਈ ਗਈ ਜੇ ਉੱਥੇ ਹਮਲਾ ਆਇਆ ਇੱਥੇ ਵੀ ਹੋ ਸਕਦਾ ਹੈ ਪਰ ਇਹ ਗੱਲਾਂ ਪ੍ਰਸ਼ਾਸਨ ਨੂੰ ਦੇਖਣੀਆਂ ਪੈਣਗੀਆਂ ਜਿੱਦਾਂ ਹਿੰਦੂ ਸਮਾਜ ਦੇ ਨੇਤਾਵਾਂ ਨੂੰ ਲੁਧਿਆਣੇ ਤੋਂ ਲੈ ਕੇ ਸੂਰੀ ਸਾਹਿਬ ਦੀ ਹੱਤਿਆ ਤੱਕ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਇਹ ਚਿੰਤਾ ਦਾ ਵਿਸ਼ਾ ਹੈ ਜੇਕਰ ਪ੍ਰਸ਼ਾਸਨ ਕੋਆਪਰੇਸ਼ਨ ਦੀ ਗੱਲ ਕਰਦਾ ਹੈ ਭਗਵਾ ਸੇਨਾ ਕੋਆਪਰੇਟ ਕਰੇਗੀ ਪਰ ਉਹਨੇ ਤੱਕ ਕਰੇਗੀ ਜਿੰਨੇ ਤੱਕ ਸਾਨੂੰ ਇਹ ਸਿਰਫ ਕੁਝ ਘੰਟੇ ਕੁਝ ਮਿੰਟ ਜਿਹੜੀਆਂ ਗੱਲਾਂ ਹੈ ਸਾਨੂੰ ਕੋਈ ਜਵਾਬਦੇਹ ਅਗੇ ਅਫਸਰ ਦੱਸਣ ਕੀ ਹੋਇਆ ਕਿੱਦਾਂ ਆਇਆ ਗੱਲੇ ਆਪੀ ਸਿਰਫ ਇਨੀ ਗੱਲ ਕਹਿ ਦੇਣੀ ਵੀ ਆਪਸੀ ਰੰਜਿਸ਼ ਆ ਐਦਾਂ ਦੀ ਕੋਈ ਗੱਲ ਨਹੀਂ ਆ ਸਾਨੂੰ ਉਹ ਜਿਹੜੇ ਬੰਦੇ ਫੜੇ ਆ ਜਾਂ ਫੜਨੇ ਆ ਸਾਨੂੰ ਉਹਦੀ ਪੂਰੀ ਕਲੈਰੀਫਿਕੇਸ਼ਨ ਚਾਹੀਦੀ ਆ ਵੀ ਅਸੀਂ ਇਹ ਵੇਖਣਾ ਵੀ ਸਾਡਾ ਬੰਦਾ ਕਿੰਨਾ ਕਿ ਸੇਫ ਆ ਅੱਜ ਤੇਰੀ ਜਾਨ ਬਚ ਗਈ ਜੀ ਤੇ ਜਾਨ ਮੈਂ ਦੁਬਾਰਾ ਕਿਸੇ ਨੂੰ ਦੇ ਨਹੀਂ ਸਕਦਾ ਉਹਦੇ ਘਰ ਦੇ ਮੈਂ ਜਾਂਦੇ ਮੈਂ ਗਿਆ ਮੈਨੂੰ ਸਵਾਲ ਕਰ ਨਵੇਂ ਪ੍ਰਧਾਨ ਜੀ ਇਹ ਕਿੱਦਾਂ ਹੋਇਆ ਤੇ ਪ੍ਰਧਾਨ ਜੀ ਕੀ ਦੱਸਣ ਇਹਦੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਦੱਸਣ ਜਾਂ ਸਾਡੇ ਜਿਹੜੇ ਮਾਨ ਜੋ ਕਮਿਸ਼ਨਰ ਸਾਹਿਬ ਦੱਸਣ ਜੀ ਜਿਹੜੇ ਹਿੰਦੂ ਇੱਥੇ ਸੁਰੱਖਿਤ ਨੇ ਹਿੰਦੂ ਸੁਗਠਨ ਵਾਲੇ ਇੱਥੇ ਸੁਰੱਖਿਤ ਨੇ ਇੱਥੇ ਮਾਹੌਲ ਬਣਾਉਣਾ ਫਿਰ ਗੱਲ ਕਰਦੇ ਸਿਕਿਉਰਟੀਆਂ ਦੀ ਜੀ ਹਿੰਦੂ ਸਮਾਜ ਦੇ ਲੋਕ ਸਿਕਿਉਰਟੀ ਮੰਗਦੇ ਆ ਜਾਂ ਸੁਗਠਨ ਦੇ ਲੋਕ ਸਿਕਿਉਰਟੀ ਮੰਗਦੇ ਆ ਦੇਖੋ ਜਾਨ ਸਭ ਤੋਂ ਪਿਆਰੀ ਹੁੰਦੀ ਆ ਅਸੀਂ ਸਮਾਜ ਲਈ ਕੰਮ ਕਰਦੇ ਆ ਜੇ ਕੁਝ ਬੰਦੇ ਸਾਡੇ ਨਾਲ ਲਾਉਂਦੇ ਆ ਤੇ ਜੇ ਇਹ ਗੱਲਾਂ ਸਿਰਫ ਉਹ ਕੁਝ ਦੇਰ ਲਈ ਜਦੋਂ ਕੋਈ ਉੱਤਰ ਰਿਵਿਊ ਹੁੰਦਾ ਜਾਂ ਉਹ ਚੀਜ਼ ਹੁੰਦੀ ਉਸ ਲਈ ਹਟਾ ਲੈਂਦੇ ਜਾਂਦੇ ਆ ਸਾਨੂੰ ਖਤਰੇ 'ਚ ਨਾ ਪਾਓ ਜੇ ਖਤਰਾ ਹੈ ਤੇ ਸਾਡੇ ਨਾਲ ਸਿਕਿਉਰਟੀਆਂ ਰਹਿਣ ਦਿਓ ਜੇ ਨਹੀਂ ਖਤਰਾ ਤੇ ਬੇਸ਼ੱਕ ਸਾਨੂੰ ਲੈ ਕੇ ਦੇ ਦਿਓ ਸਿਕਿਉਰਟੀਆਂ ਵਾਪਸ ਲੈ ਲਓ ਕਿੰਨੀ ਦੇਰ ਦਾ ਸਮਾਨ ਜਿਹੜਾ ਮੰਗਿਆ ਗਿਆ ਪੁਲਿਸ ਨੇ ਕੋਈ ਸਮਾਨ ਹੀ ਮੰਗਿਆ ਗਿਆ ਕੋਈ ਉੱਚ ਅਧਿਕਾਰੀ ਨਹੀਂ ਇੱਥੇ ਆਇਆ ਸਿਰਫ ਸਾਡੇ ਮਾਨਯੋਗ ਐਸਐਚਓ ਸਾਹਿਬ ਮਿਲੇ ਮੈਨੂੰ ਉਹ ਕਹਿੰਦੇ ਅਸੀਂ ਕਰ ਰਹੇ ਆਂ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਬੈਠੇ ਇੱਥੇ ਵੇਟ ਕਰ ਰਹੇ ਸਾਡੇ ਵੀ ਸਕੱਟਨ ਪਹੁੰਚਣ ਵਾਲੇ ਆ ਸਾਰੇ ਜਵਾਬ ਅਸੀਂ ਇੱਕ ਰਣਨੀਤੀ ਤਿਆਰ ਕਰ ਰਹੇ ਆਂ ਉਹਦੇ ਤਹਿਤ ਫਿਰ ਅਸੀਂ ਨੈਕਸਟ ਵੇਖਾਂਗੇ ਕਿਉਂਕਿ ਸਾਡਾ ਬੰਦਾ ਸਾਡੇ ਸਕੱਟਨ ਦਾ ਬੰਦਾ ਹੈ ਤੇ ਅਸੀਂ ਵੇਖਣਾ ਹੈ ਉਹਨੂੰ ਇਨਸਾਫ ਕਿੱਦਾਂ ਮਿਲਣਾ ਜਗਰਤੀ ਉਹਦੀ ਬਚ ਗਈ ਅੱਗੋਂ ਦਾ ਜਿਹੜਾ ਸੰਘਰਸ਼ ਆ ਉਹ ਅਸੀਂ ਆਪ ਹੀ ਲੜਨਾ ਕਿ ਹਮਲਾ ਕਦੋਂ ਆ ਕਿੰਨੇ ਲੋਕ ਸੀ ਕੋਈ ਸੀਸੀਟੀਵੀ ਆਈ ਬਿਲਕੁਲ ਜੀ ਮੈਂ ਤੁਹਾਨੂੰ ਸਿਟੀ ਦੀ ਫੁਟੇਜ ਦੇ ਰਿਹਾ ਉਹਦੇ ਵਿੱਚ ਦੋ ਲੋਕ ਨੇ ਜਿਹੜੇ ਹੁੰਦੇ ਗਨਕੋਕ ਕਰਦੇ ਆ ਤੇ ਸਿੱਧੇ ਅੰਦਰ ਜਾਂਦੇ ਉਹਨੂੰ ਫਾਇਰ ਕਰ ਦਿੰਦੇ ਆ ਤੇ ਇੱਕ ਗੋਲੀ ਲੱਗਣ ਤੋਂ ਬਾਅਦ ਇਹ ਕਾਊਂਟਰ ਦੇ ਥੱਲੇ ਜਾਂਦਾ ਤੇਰੀ ਜਾਨ ਬਰ ਜਾਂਦੀ ਆ ਪਰ 9:20 ਮਿੰਟ ਦਾ ਇੱਕ ਟਾਈਮ ਆ ਜਦੋਂ ਇਹ ਗੋਲੀ ਚੱਲੀ ਆ ਪਰ 9:20 ਮਿੰਟ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਬੰਦਾ ਨਹੀਂ ਫੜਿਆ ਗਿਆ ਇਹਦਾ ਜਵਾਬ ਉਹਨਾਂ ਪ੍ਰਸ਼ਾਸਨ ਦੇਣ ਜਾਂ ਉਹ ਅਧਿਕਾਰੀ ਦੇਣ ਕਿ ਹਿੰਦੂਸ ਸੰਘਰਸ਼ ਇਕੱਠੇ ਹੋ ਕੇ ਸੰਘਰਸ਼ ਕਰਨੇ ਕਿ ਨਾ ਕਰਨ ਠੀਕ ਠੀਕ ਗੋਲੀ ਚੱਲੀ ਸਰ ਗੋਲੀ ਖੱਲੀ ਹੋਰ ਪ੍ਰਵੀਨ ਨਾਮ ਦਾ ਜਿਹੜਾ ਸ਼ਖਸ ਹੈ ਜਖਮੀ ਹੋਇਆ ਹੈ ਜੀ ਦੇਖੋ ਜੀ ਸਾਨੂੰ ਅੱਜ ਤਲਾਹ ਮਿਲੀ ਕਿ ਪ੍ਰਵੀਨ ਸਿੰਘ son of ਜਿਹੜਾ ਵਾ ਉਹ ਨਰਮਲ ਸਿੰਘ ਵਾਸੀ ਗੁਰੂਨਾਨਕਪੁਰ ਜਿਹੜਾ ਜੀ ਰਿક્ષા ਦੀ ਦੁਕਾਨ ਕਰਦਾ ਹੈ ਸਾਹਮਣੇ ਬਾਬਾ ਮਹਿਲ ਬਖਾਰੀ ਜੀ ਦੇ ਬਰਬਾਰੇ ਸਾਹਮਣੇ ਜੀ ਉਹਨੂੰ ਜਿਹੜਾ ਗੁਰਨਾਨਕਾ ਅਲਾਜ ਜਰੇ ਲਾਜਾ ਤੇ ਗੋਲੀ ਲੱਗੀ ਜਿਸ ਦੇ ਸਬੰਧ ਵਿੱਚ ਮੈਂ ਮੁਕੱਦਮੇ ਪੁcj ਕੀਓ ਤੇ ਜਦ ਡਾਕਟਰ ਕੋਡ ਰਿਪੋਰਟ ਸਰਟੀਫਿਕੇਟ ਉਹਦਾ ਬਿਆਨ ਗਲਮਤ ਕੀਤਾ ਅਤੇ ਐਫਆਰ ਲੋਜ ਕਰ ਦਿੱਤੀ ਕਿ ਮਕਮਲ ਨੰਬਰ ਡੇਟ ਅੱਜ ਦੀ ਅੰਡਰ ਸੈਕਸ਼ਨ 109 ਵੀਨਸ ਸੈਂਸ 109 ਕਮਾ 10 4 ਵੀਨਸ ਤੇ ਲੜਬਾਚੀ ਅਰਜ਼ਰ ਦਰ ਦਿੱਤੀ ਗਈ ਹੈ ਦੋਸ਼ੇ ਦੀ ਪਾਲ ਜਬੀ ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਚੁਕੀ ਨਾ ਪੂਰੇ ਮਾਮਲੇ ਹੈ ਕੀ ਜੀ ਦੇਖੋ ਜੀ ਫਿਲਹਾਲ ਡੂਰਿੰਗ ਕੋਰਸ ਆਫ ਅਨਵੈਸਟੀਗੇਸ਼ਨ ਇਹ ਸਾਰਾ ਪਤਾ ਲੱਗ ਸਕੇਗਾ ਅੱਜ ਫਿਲਹਾਲ ਮਤਲਬ ਕਿ ਅਨਵੈਸਟੀਗੇਸ਼ਨ ਚੱਲ ਰਹੀ ਹੈ ਸੀਸੀਟੀਵੀ ਦੇ ਕੁਝ ਹੋਰ ਸੰਬੰਧੀਆਂ ਵੀ ਜੁੜੇ ਹੋਏ ਆ ਸੀਸੀਟੀਵੀ ਫੁਟੇਜ ਚੈੱਕ ਕਰ ਰਿਹਾ ਜੀ ਕਜਿਨ ਫਾਲੋ ਕਰ ਰਹੇ ਹਨ ਜਦੋਂ ਵੀ ਮਤਲਬ ਗ੍ਰਿਫਤਾਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕਰ ਦੇ ਸਰ ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਸੰਗਠਨਿਕ ਕੱਟ ਇਸ ਵਾਰੀ ਇਸ ਵਾਰੀ ਸਾਨੂੰ ਅਜੇ ਕੋਈ ਵੀ ਇਨਫੋਰਮੇਸ਼ਨ ਇਨਫਰਮੇਸ਼ਨ ਨਹੀਂ ਮਿਲੀ ਜੂਨ ਕੋਰਸ ਆਫ ਐਨ ਬੈਸ਼ੀ ਵੀ ਸਾਰੇ ਤੱਥ ਸਮੇਂ ਉਹ ਤੁਹਾਨੂੰ ਤਬੂਸਾ ਜੀ ਪੁਰਾਣੇ ਰੰਜਿਸ਼ ਕਿਰੇ ਕੋਈ ਰੰਜਿਸ਼ ਨਹੀਂ ਮੈਂ ਪੁੱਛਾ ਵੀ ਉਹਨਾਂ ਨੂੰ ਪਰਵੀਂ ਜੀ ਉਹਨਾਂ ਨੂੰ ਕਿ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸ ਨੂੰ ਦਾ ਕੋਈ ਕਿਸੇ ਨਾਲ ਗਾੜੀ ਕਲੋਜ਼ ਕੀਤਾ ਗਿਆ ਹੋਵੇ ਉਹਨਾਂ ਬਲੋਗੋ ਕਿਹਾ ਕਿ ਮੈਨੂੰ ਕਿਸੇ ਨਾਲ ਕੋਈ ਦਸ਼ਮਣੀ ਦਾ ਨਾਮ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤਾਂ ਨਾ ਹੀ ਕਿਸੇ ਨੇ ਗਾੜੀ ਕਲੋਜ਼ ਕੀਤਾ ਕਰ ਮੈਂ ਕਿਦੋਂ ਦੀ ਹੈ ਸਰ ਇਹ ਕੱਲ ਸ਼ਾਮੀ ਤਕਰੀਬਨ 8:30 9:10 ਦੇ ਕਰੀਬ ਟਾਈਮ ਦੇ ਕਰੀਬ ਇਹਦੀ ਘਟਨਾ ਹੋਈ ਹੈ ਅੱਜ ਜਿਹੜੇ ਰਾਜ ਮਤਲਬ ਜਿਹੜਾ ਹੋਇਆ ਜੀ ਪਤਾ ਲੱਗਾ ਕਿੰਨੇ ਗਨਫਾਇਰ ਸ਼ਾਟ ਹੋਏ ਇਹ ਦੋ ਗਨਫ ਉਹਨਾਂ ਨੇ ਲਗਾਵੀਂ ਗੱਲ ਇੱਕ ਉਹਦਾ ਫੈਰ ਜਿਹੜਾ ਵਾ ਇੱਥੇ ਖਾਵੇ ਮੋੜ ਤੇ ਜਦੋਂ ਮਤਲਬ ਉਹਨਾਂ ਨੇ ਵਾਰਾ ਖਾਵੇ ਮੋੜ ਦੇ ਦਿਲ ਨਾਲ ਸੰਦਗਾ ਲਕਾਇਆ ਹਾਲਤ ਕੀ ਉਹਨਾਂ ਦੀ ਹਾਂ ਠੀਕ ਹੈ ਜੀ ਫਿੱਟ ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੋਈ ਨਹੀਂ ਨਹੀਂ ਜੀ ਜੋ ਫਾਲੋ ਅਪ ਕਰਾਂਗੇ ਜਦੋਂ ਵੀ ਪਛਾਣ ਹੋਏਗੀ ਤੁਰੰਤ ਗਿਫਤਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਜਾਣਕਾਰੀ ਦਿੱਤੀ ਜਾਏਗੀ ਠੀਕ ਹੈ ਸਰ